ਜੇ ਤੁਸੀਂ ਮਿਹਨਤ ਹੀ ਨਹੀਂ ਕੀਤੀ ਤੇ ਤੁਸੀਂ ਢਾਉਣ ਕੀ ਆ ਗਏ ਜਨਾਬ? ਪਹਿਲਾਂ ਮਿਹਨਤ ਹੀ ਨਹੀਂ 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 ਜੀ, ਜੇ ਮਿਹਨਤ ਹੀ ਨਹੀਂ ਤੁਸੀਂ ਕੀਤੀ, ਤੁਸੀਂ
ਟੋਨ ਅਸੀਂ ਉਹ ਤੁਸੀਂ ਹੁਣ ਆ ਕੇ ਉੱਚੀ ਉੱਚੀ ਨਾ ਬੋਲੋ। ਮੈਂ ਕਿਸੇ ਦੇ ਦਬਾਅ 'ਚ ਨਹੀਂ ਆ।
ਜਿਹੜੀਆਂ ਗੰਢਾਂ ਬੰਨੋਗੇ ਉਹ ਤੁਹਾਡੇ ਤੋਂ ਖੁੱਲਣੀਆਂ ਨਹੀਂ ਜਨਾਬ। ਜਿਹੜੇ ਨਸ਼ੇ ਦੇ ਤਸਕਰ ਹੈ, ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ, ਕੀ ਉਹਨਾਂ ਦੇ ਘਰ ਟੱਠੇ ਹੈ?
ਸਾਡੇ ਕਹਿ ਰਹੇ ਹੋ
ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਮਿਹਨਤੀ ਨਹੀਂ ਕੀਤੀ ਸੀ ਤੇ ਤੁਸੀਂ ਕਿਸ ਹਿਸਾਬ ਨਾਲ ਇੱਥੇ ਜੀ ਢਾਉਣ ਆ ਗਏ? ਮੈਨੂੰ ਲੱਗਦਾ ਕੁਝ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ ਬਰਦਾਸ਼ਤ ਨਹੀਂ ਹੋ ਰਹੀ।
ਸਾਡੇ ਕੋਲੇ ਇਹ ਪਲੀ ਕਰਦੇ ਇਸ ਜਗ੍ਹਾ ਦੀ ਸ਼ਰਮਾ ਦੀ ਰਜਿਸਟਰੀ ਹੈ, ਸਿਰਫ ਤੇ ਸਿਰਫ ਸੁਖਬੀਰ ਨੂੰ ਤੇ ਐਮਐਲਏ ਦੇ ਕਹਿਣ ਦੇ ਮੁਤਾਬਕ ਉਹਦੀ ਬੋਲੀ ਬੋਲ ਰਹੇ ਹੈ। ਅ- ਅਮਰਿੰਦਰ ਨੂੰ ਸਾਰੀ ਗੱਲ ਪਤਾ ਹੈ, ਪੁਲਕਤ ਨੂੰ ਪਤਾ ਹੈ। ਮੈਂ ਇਹਨਾਂ ਨੂੰ ਇਹ ਗੱਲ ਕਹਿਣਾ, ਤੁਸੀਂ ਉਹਦੀ ਮਦਦ ਜੋ ਮਰਜ਼ੀ ਕਰ ਲਓ, ਪਰ ਪੌੜੀਆਂ ਤੁਹਾਨੂੰ ਕੱਲਿਆਂ ਨੂੰ ਚੜ੍ਹਨੀਆਂ ਪੈਣਗੀਆਂ। ਮੈਂ ਕੋਈ ਥ੍ਰੈਟ ਨਹੀਂ ਕਰਦਾ, ਮੈਂ ਇਹਨਾਂ ਨੂੰ ਰਿਕੁਐਸਟ ਕਰਦਾ, ਔਨ ਮੈਰਿਟ ਹੈ ਜਿਹੜੀ ਗੱਲ, ਔਨ ਮੈਰਿਟ ਕਰਨ। ਜੇ ਪੱਖਪਾਤ ਕਰਨਗੇ ਫਿਰ ਨਿੱਜੀ ਤੌਰ ਤੇ ਸਾਡਾ ਦੇਖੋ, ਅਸੀਂ ਇਹਨਾਂ ਨੂੰ ਜੇ ਸਾਡਾ ਨੁਕਸਾਨ ਕਰਨਗੇ ਤੇ ਇਹਨਾਂ ਨੂੰ ਅਸੀਂ ਮ- ਲਿਆਵਾਂਗੇ ਅਦਾਲਤ 'ਚ।
ਕੁਝ ਸੂਚਿਤ ਕੀਤਾ ਗਿਆ ਤੁਹਾਨੂੰ ਪਹਿਲਾਂ?
ਨਹੀਂ, ਸਾਨੂੰ ਕੋਈ ਨਹੀਂ ਸੂਚੀ, ਇਹ ਤਾਂ ਅਚਾਨਚੱਕ ਰਾਤੋਂ ਰਾਤ ਪਤਾ ਨਹੀਂ ਕਿੰਨੇ ਦੋ ਢਾਈ ਵਜੇ ਕਿੰਨੇ। ਨਹੀਂ ਨਹੀਂ, ਕੋਈ ਨਸ਼ਾ ਤਰਕ ਸਾਡਾ ਦੂਰ ਦੂਰ ਦਾ ਵਾਸਤਾ ਨਹੀਂ। ਨੁਕਸਾਨ ਇਹ ਉਦੋਂ ਵੱਡਾ ਹੋਰ ਨਿੱਜੀ ਕਰ ਰਹੇ ਆ। ਜਿਹੜੀ ਸਾਡੇ ਕੋਲ ਰਜਿਸਟਰੀ ਹੈ ਇਹਦੀ ਹੈ, ਇਹ ਕਹਿੰਦੇ ਜੀ ਉਹਨੂੰ ਮਦਦ ਪਹੁੰਚਾਉਣਾ ਚਾਹੁੰਦੇ ਸੁਖਬੀਰ ਨੂੰ। ਐਮਐਲਏ ਨੇ ਜਿਵੇਂ ਕਿਹਾ ਉਵੇਂ ਕਰਨਾ ਵੀ ਨਾਲ ਇਹਨੂੰ ਬਚਾਉਣਾ ਤੇ ਸਾਨੂੰ ਜਿਵੇਂ ਕਹਿੰਦੇ ਆ ਠੋਕਣਾ ਜਿੰਨਾ ਠੋਕ ਸਕਦਾ। ਹੁਣ ਆ ਜਿਹੜੇ ਬੂਟੇ ਬੂਟਿਆਂ ਤੇ ਬਣਾਇਆ ਜੇ ਮਾੜਾ ਜਿਹਾ ਹਰਿਆਵਲ ਵੀ ਉਡਾਈ ਜਾਂਦੇ ਆ, ਆ ਕਰਿਆ ਜੇ ਮਾੜਾ ਜਿਹਾ ਹਰਿਆਵਲ ਦਾ ਵੀ, ਉਹ ਹਰਿਆਵਲ ਦੀ ਵੀ ਮੰਜੀ ਠੋਕੀ ਜਾਂਦੇ ਆ। ਆ ਵੀਰ ਜੀ, ਤੁਸੀਂ ਮੈਨੂੰ ਇਹਦਾ ਜਵਾਬ ਦੇਣਾ। ਡੀਟੀਪੀ ਸਾਹਿਬ, ਮੈਂ ਤੁਹਾਨੂੰ ਪਾਰਟੀ ਬਣਾਉ, ਗੁੱਸਾ ਨਾ ਕਰਿਆ ਜੇ ਤੁਸੀਂ। ਮੈਂ ਤੁਹਾਨੂੰ ਮੌਕੇ ਤੇ ਤੁਸੀਂ ਆਓ ਜੇ ਤੁਸੀਂ ਸ਼ਾਨ ਲਾਓ, ਫੀਤਾ ਤੁਹਾਡੇ ਕੋਲੇ ਹੈ, ਤੁਸੀਂ ਜਵਾਬ ਦੇ ਹੋਵੋਗੇ ਉੱਥੇ ਹਾਈ ਕੋਰਟ 'ਚ।
ਲਵਾ ਲਓ ਜੀ, ਤੁਸੀਂ ਫੀਤਾ ਦਾ ਲਗਵਾਓ। ਮੈਂ ਫੀਤਾ ਤਾਂ ਲੈ ਕੇ ਘੁੰਮ ਰਿਹਾ। ਉਹ ਮੇਰੀ ਟੀਮ ਜਿਹੜੀ ਹੈ ਤੁਹਾਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਨਹੀਂ ਕਨਵਿੰਸ, ਮੈਂ ਫਿਜ਼ੀਕਲੀ ਮਿੰਤੀ ਕਰਾਉਣਾ, ਮੈਂ ਆਓ ਕਰੋ ਮਿੰਤੀ।
ਪਲੀਜ਼ ਪਹਿਲਾਂ ਕੈਮਰੇ ਬੰਦ ਕਰ ਦੂੰਗੇ ਇਹਨਾਂ ਦਾ, ਪਹਿਲਾਂ ਸੈਟੀਸਫੈਕਸ਼ਨ ਹੋ ਜਾਵੇ ਜਰਾ।
ਨਹੀਂ, ਕੈਮਰੇ ਮੈਂ ਚਾਹੁੰਦਾ ਕੱਲੀ ਕੱਲੀ ਚੀਜ਼ ਰਿਕਾਰਡ ਹੋਵੇ।
ਹਾਂ, ਹੋ ਹੋ ਜਾਓ, ਹੋ ਜਾਓ, ਠੀਕ ਹੈ।
ਜੇ ਕੱਲੀ ਕੱਲੀ ਚੀਜ਼ ਪੱਖਪਾਤ ਕਰਨਗੇ
ਸਰ ਕਿਸ ਸਰ ਕਿਸ ਕਿਸ
ਫੀਤੇ ਲਗਵਾ ਲਓ, ਫੀਤੇ ਲਗਵਾ ਲਓ,
ਮੈਂ ਕਹਿਣਾ ਹੀ ਹੈ।
ਸਰ ਕਿਸ ਤਰੀਕੇ ਦਾ ਆਦੇਸ਼ ਸੀਗਾ ਜਿਹਨਾਂ ਦੀ ਕਾਰਵਾਈ ਅੱਜ ਕੀਤੀ ਜਾ ਰਹੀ ਹੈ?
ਫੀਤੇ ਲਗਵਾ ਲਓ। ਅਸੀਂ ਤੁਹਾਨੂੰ ਸ਼ਾਮ ਨੂੰ ਨਾ ਪ੍ਰੈਸ ਨੋਟ ਦਵਾਂਗੇ।
ਸਰ, ਕਿਸ ਤਰੀਕੇ ਦਾ ਆਦੇਸ਼ ਸੀਗਾ? ਨਹੀਂ, ਅ, ਥੋੜੀ ਜਾਣਕਾਰੀ ਦੇ ਦਿਓ ਨਾ, ਕਿਸ ਤਰੀਕੇ ਨਾਲ ਕਾਰਵਾਈ ਕੀਤੀ ਗਈ ਹੈ।
D C madam, D A D C madam ਨਾ ਤੁਹਾਨੂੰ ਸਾਈਨ ਕਰਕੇ ਸ਼ਾਮ ਨੂੰ ਪ੍ਰੈਸ ਨੋਟ ਦਵਾਂਗੇ, ਸਾਰੀ ਇਨਫੋਰਮੇਸ਼ਨ ਦਵਾਂਗੇ।
ਤੁਸੀਂ ਸਰ ਮੌਕੇ ਤੇ ਆਏ ਹੋਏ ਆ, ਦੱਸੋ ਸਹੀ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ।
ਬਸ thank you, thank you, thank you, thank you,
Chadha Sahib, Chadha Sahib, D T P Sahib,
sir, ਮਾੜਾ ਦੱਸੋ ਸਹੀ ਕੀ ਕਾਰਵਾਈ ਕੀਤੀ ਜਾ ਰਹੀ
thank you.
ਉਹ ਡੀਟੀਪੀ ਸਾਹਿਬ, ਡੀਟੀਪੀ ਸਾਹਿਬ, ਇੱਕ ਮਿੰਟ, ਡੀਟੀਪੀ ਸਾਹਿਬ ਇੱਕ ਮਿੰਟ,
ਹੈ, ਕਿਸ ਅਧੀਨ ਜਿਹੜੀ ਕਾਰਵਾਈ ਕੀਤੀ ਗਈ ਹੈ, ਦੱਸ ਸਕਦੇ ਹੋ ਕਿਹੜੇ ਆਰਡਰ ਸੀਗੇ,
ਮੈਂ ਕਿਹਾ thank you.
ਇੱਕ minute, ਇੱਕ ਮਿੰਟ, ਡੀਟੀਪੀ ਸਾਹਿਬ ਇੱਕ ਮਿੰਟ,
ਕਿਹੜੇ ਆਦੇਸ਼ਾਂ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ ਦੱਸੋ ਸਰ, ਉਹੀ ਕਰਨ ਲੱਗੇ ਆ ਜੀ ਤੁਹਾਡੇ।
ਤੁਸੀਂ ਮਿਹਨਤੀ ਪ੍ਰੋਪਰ ਕਰ ਲਈ? ਨਹੀਂ, ਇਹ ਨਹੀਂ ਨਹੀਂ ਨਹੀਂ, ਇੱਕ ਮਿੰਟ, ਮੈਂ ਮੀਡੀਆ ਸਾਹਮਣੇ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਮਿਹਨਤੀ ਨਹੀਂ ਕੀਤੀ ਤੇ ਤੁਸੀਂ ਢਾਉਣ ਕੀ ਆ ਗਏ ਜਨਾਬ?
ਨਹੀਂ ਨਹੀਂ,
ਪਹਿਲਾਂ
ਟੋਨ ਅਸੀਂ
ਆ ਮੈਂ ਦੱਸਦਾ ਆ
ਮਿਹਨਤੀ ਨਹੀਂ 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 ਜੀ, ਜੇ ਮਿਹਨਤੀ ਨਹੀਂ ਤੁਸੀਂ ਕੀਤੀ, ਤੁਸੀਂ ਜਨਾਬ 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 ਜਨਾਬ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ ਇਹ ਕੰਮ ਨਾ ਕਰੋ।
ਉਹ ਤੁਸੀਂ ਹੁਣ ਆ ਕੇ ਉੱਚੀ ਉੱਚੀ ਨਾ ਬੋਲੋ। ਮੇਰੀ ਗੱਲ ਸਰ, ਆਰਾਮ ਨਾਲ ਟੋਨ 'ਚ ਗੱਲ ਕਰੋ। ਇਹ ਤੁਹਾਡੇ ਫਾਦਰ ਸਾਹਿਬ ਨੇ, ਇਹ ਕਿੰਨੀ ਦੇਰ ਦੇ ਹੈਗੇ ਨੇ? ਉੱਚੀ ਆਵਾਜ਼ 'ਚ ਗੱਲ ਇਦਾਂ ਮੇਰੇ ਨਾਲ ਨਾ ਕਰੋ, ਠੀਕ ਹੈ?
ਜਿਹੜੀਆਂ ਗੰਢਾਂ ਬੰਨੋਗੇ ਉਹ ਤੁਹਾਡੇ ਤੋਂ ਖੁੱਲਣੀਆਂ ਨਹੀਂ ਜਨਾਬ।
ਮੈਂ ਕਿਸੇ ਦੇ ਦਬਾਅ 'ਚ ਨਹੀਂ ਆ।
ਛੋਟੇ ਵੀਰ, ਨਿੱਜੀ ਤੌਰ ਤੇ ਤੁਹਾਨੂੰ ਤੁਸੀਂ
ਅੱਛਾ ਠੀਕ ਹਾਂ, ਇਹ ਤੁਹਾਡੇ ਫਾਦਰ ਸਾਹਿਬ ਕਾਫੀ ਦੇਰ ਤੇ
ਜਨਾਬ, ਇਹ ਮਿੰਤੀ
ਮੈਰਿਟ ਤੇ ਗੱਲ ਕਰੋ, ਮੈਰਿਟ ਤੇ।
ਲੱਗੇ ਹੋਏ ਆ।
ਨਾਲੇ ਸਾਢੇ ਚਾਰ ਪੰਜ ਵਜੇ ਹਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ?
ਕੋਈ ਗੱਲ ਨਹੀਂ, ਇਹ
ਇਹ ਧੱਕੇ ਹੈ ਨਾ ਜਿਹੜੇ
ਕੀ ਮੈਂ ਇੱਕ ਹੋਰ ਕਹਿਣਾ,
ਦਿਨ ਸਾਰਿਆਂ ਨੂੰ ਪਤਾ ਦਿਨ ਚੜਿਆ
ਇਹ
ਕੀ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਜਾਂ ਛਿਪਣ ਤੋਂ ਬਾਅਦ ਕੋਈ
ਹੋਇਆ। ਕੋਈ ਨਹੀਂ,
ਜਨਾਬ
ਕਾਰਵਾਈ ਕਰ ਸਕਦੇ ਹੋ?
ਕੋਈ ਨਹੀਂ, ਸਾਰੇ ਜਵਾਬ ਦੇਵਾਂਗੇ।
ਨਹੀਂ, ਦੱਸ ਦਿਓ ਜੇ ਕਰ ਸਕਦੇ, ਦੱਸੋ।
ਤੁਸੀਂ ਫੀਤਾ ਦਾ ਲਗਵਾਓ ਜੀ, ਵੈਰੀਫਾਈ ਕਰਾਓ ਜਿਹੜੀਆਂ
ਆ ਲਵਾਓ।
ਜਨਾਬ
ਰਜਿਸਟਰੀਆਂ
ਨਹੀਂ, ਹਾਂ ਨਾ
ਜਿਹੜੇ ਜਿਹੜੇ
ਵੈਰੀਫਾਈ ਕਰਾ।
ਕਹਿ ਦਿਓ, ਜੇ ਕਰ ਸਕਦੇ ਕਹਿ ਦਿਓ।
ਜਿਹੜੇ ਨਸ਼ੇ ਦੇ ਤਸਕਰ ਹੈ, ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ, ਕੀ ਉਹਨਾਂ ਦੇ ਘਰ ਢੱਠੇ ਹੈ? ਦੱਸੋ ਮੈਨੂੰ, ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਉਹਦੇ ਖਾਤੇ ਚੈੱਕ ਕੀਤੇ ਜਾਣ, ਉਹਦੇ ਖਾਤਿਆਂ ਦੇ ਵਿੱਚ ਕਿਹਦੇ ਪੈਸੇ ਉਰੇ ਪਰੇ ਹੋਏ? ਜਿਹੜਾ ਖਾਲਸਾ ਮਨੀ ਐਕਸਚੇਂਜ ਵਾਲਾ ਹੈ, ਉਹਦੇ ਕੋਲੋਂ ਪੈਸੇ ਕਿੱਧਰੋਂ ਬਾਹਰ ਗਏ, ਕਿਹਦੇ ਖਾਤੇ 'ਚ ਗਏ, ਕਿਹਦੇ ਕਿਹਦੇ ਆਧਾਰ ਕਾਰਡ ਵਰਤੇ ਗਏ? ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ, ਜੇ ਮਿੰਤੀ ਨਹੀਂ ਕੀਤੀ ਸੀ ਤੇ ਤੁਸੀਂ ਕਿਸ ਹਿਸਾਬ ਨਾਲ ਇੱਥੇ ਜੀ ਢਾਉਣ ਆ ਗਏ? ਇੰਨਾ ਧੱਕਾ ਜਿਹੜਾ ਹੈ ਉਹ ਪ੍ਰਮਾਤਮਾ ਦੇਖਦਾ ਹੈ, ਤੁਹਾਨੂੰ ਇਹ ਵੀਰੇ ਗੱਲਾਂ ਦੇਣੀਆਂ ਪੈਣਗੀਆਂ।
ਕੋਈ ਸੂਚਿਤ ਕੀਤਾ ਤੁਹਾਨੂੰ ਪਹਿਲੇ ਕਿਹਾ ਗਿਆ ਕਿਆ ਕਾਰਵਾਈ ਹੋਣੀ ਹੈ?
ਕੋਈ ਸੂਚਿਤ ਨਹੀਂ ਕੀਤਾ ਗਿਆ, ਇੱਕ ਪੈਸੇ ਵੀ ਸੂਚਿਤ ਨਹੀਂ ਕੀਤਾ ਗਿਆ। ਸਵੇਰੇ ਸਾਢੇ ਚਾਰ ਵਜੇ ਇੱਥੇ ਆਉਂਦੇ ਆ, ਸਵੇਰੇ ਸਾਢੇ ਚਾਰ ਆ ਕੇ ਐ ਧੱਕਾ ਕਰਨਾ। ਮੈਂ ਵੀ ਸਰਕਾਰ ਦਾ ਪਾਰਟ ਹੈ, ਮੈਨੂੰ ਲੱਗਦਾ ਕੋਈ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ ਬਰਦਾਸ਼ਤ ਨਹੀਂ ਹੋ ਰਹੀ, ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋ ਰਿਹਾ ਵੀ ਇਹਨੂੰ ਕੋਈ ਕੋਈ ਸਿਸਟਮ ਨਾ ਮਿਲ ਜੇ, ਕੋਈ ਅਹੁਦਾ ਨਾ ਮਿਲ ਜੇ। ਮੈਂ ਪਰ ਲੋਕਾਂ ਨਾਲ ਆਪਦੇ ਨਾਲ ਪਬਲਿਕ ਇੰਟਰਸਟ ਦੇ ਵਿੱਚ ਵਾਅਦਾ ਕਰਦਾ, ਜਿਹੜਾ ਮੈਡੀਕਲ ਦਾ ਰੌਲਾ ਹੈ ਜਾਂ ਕੋਈ ਵੀ ਰੌਲਾ, ਮੈਂ ਉਹਨਾਂ ਤੋਂ ਪਿੱਛੇ ਨਹੀਂ ਹਟੂੰਗਾ। ਪਿਛਲੇ ਦਿਨਾਂ ਦੇ ਵਿੱਚ ਮੇਰੇ ਤੇ ਦਬਾਅ ਜ਼ਰੂਰ ਪਾਇਆ ਗਿਆ ਵੀ ਤੁਸੀਂ ਆਪਦੀਆਂ ਐਪਲੀਕੇਸ਼ਨਾਂ ਵਾਪਸ ਲਓ ਜਾਂ ਸਾਡੇ ਨਾਲ ਪੈਸਿਆਂ ਦੀ ਸਾਂਝਗਾਂਠ ਕਰੋ। ਜੇ ਆਪਾਂ ਇਸ ਗੱਲ 'ਚ ਨਹੀਂ ਪੈਂਦੇ ਤਾਂ ਇਹਦਾ ਮਤਲਬ ਕੀ ਹੈ ਵੀ ਇਹ ਧੱਕਾ ਕਰਨਗੇ? ਸਵੇਰੇ ਸਾਢੇ ਚਾਰ ਵਜੇ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੀਡੀਆ ਵਾਲੇ ਖੜੇ ਹੋ, ਕਿਸੇ ਨੇ ਰਾਤ ਬਰਾਤੇ ਸਾਢੇ ਚਾਰ ਵਜੇ ਆ ਕੇ ਕਿਸੇ ਦੇ ਘਰ ਢਾਏ ਹੈ? ਦੱਸੋ ਮੈਨੂੰ। ਜਿਹੜੇ ਨਸ਼ਾ ਤਸਕਰਾਂ ਦੀ ਰਮਾਣਾ ਸਾਹਿਬ ਤੁਸੀਂ ਗੱਲ ਕਰਦੇ ਹੋ, ਉਹ ਸਾਰੇ ਫਰੀਦਕੋਟ ਨੂੰ ਪਤਾ ਹੈ ਕਿਹਦਾ ਪੀਏ ਨਸ਼ੇ 'ਚ ਫੜਿਆ ਗਿਆ। ਨਸ਼ਾ ਪੀਂਦਾ ਨਹੀਂ ਫੜਿਆ ਗਿਆ, ਵੇਚਦਾ ਫੜਿਆ ਗਿਆ। ਕੀ ਉਹਦਾ ਘਰ ਢੱਠਿਆ? ਕੀ ਉਹਦੇ ਖਾਤੇ ਚੈੱਕ ਹੋਏ?
ਜਿਹਨੂੰ ਕਾਰਵਾਈ
ਕੀ ਉਹਦੇ ਪੈਸੇ ਕਿੱਥੇ ਆਏ, ਕਿੱਥੋਂ ਗਏ, ਚੈੱਕ ਹੋਏ?
ਜਿਹਨੂੰ ਕਾਰਵਾਈ ਹੋ ਰਹੀ ਹੈ, ਇਸ ਦਾ ਕੀ ਜਵਾਬ ਕਿਸ ਤਰੀਕੇ ਦਿੱਤਾ ਜਾਊਗਾ?
ਜਵਾਬ ਇਹਦਾ ਪ੍ਰੋਪਰ ਦਿੱਤਾ ਜਾਊਗਾ, ਪ੍ਰੋਪਰ ਇਹਦਾ ਇੱਕ ਮੈਂ ਇਹ ਨਹੀਂ ਕਹੂੰਗਾ, ਚਲੋ ਮੈਨੂੰ ਇਹ ਗੱਲ ਪਤਾ ਵੀ ਪਬਲਿਕ ਇੰਟਰਸਟ ਦੇ ਵਿੱਚ ਜਦੋਂ ਕਿਸੇ ਲਈ ਮੈਡੀਕਲ ਲੋਕਾਂ ਲਈ ਆਵਾਜ਼ ਚੱਕੂੰਗਾ, ਤੱਤੀਆਂ ਹਵਾਵਾਂ ਲੱਗਣਗੀਆਂ, ਮੈਂ ਤਾਂ ਇਹ ਜਰ ਲੂੰਗਾ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹਫਤੇ ਦਸ ਦਿਨਾਂ ਦੇ ਵਿੱਚ ਵਿਜੀਲੈਂਸ ਦੀ ਇਨਕੁਆਇਰੀ ਉਡੀਕੂੰਗਾ। ਜਿਹੜਾ ਤੁਹਾਡਾ ਇਸ ਗੱਲ ਦਾ ਸਵਾਲ ਹੈ ਵੀ ਇਸ ਗੱਲ ਦਾ ਜਵਾਬ ਕਿਸ ਰੂਪ 'ਚ ਦਿੱਤਾ ਜਾਊਗਾ, ਉਹ ਵਿਜੀਲੈਂਸ ਦੀ ਇਨਕੁਆਇਰੀ ਤੋਂ ਬਾਅਦ ਦਿੱਤਾ ਜਾਊਗਾ।
ਤੁਹਾਡੀ ਪ੍ਰਾਈਵੇਟ ਅੰਕਲ ਜੀ, ਤੁਹਾਡੀ ਪ੍ਰਾਈਵੇਟ ਜਗ੍ਹਾ ਹੈ ਤੇ ਪਰ ਸਾਨੂੰ ਪੱਤਰਕਾਰਾਂ ਨੂੰ ਰੋਕਿਆ ਜਾ ਰਿਹਾ ਵੀ ਤੁਸੀਂ ਕਵਰੇਜ ਨਹੀਂ ਕਰ ਸਕਦੇ।
ਵੀਰੇ, ਧੱਕਾ ਵੀ ਕੋਈ ਚੀਜ਼ ਹੈ, ਉਹ ਧੱਕਾ ਕਰਨਗੇ ਤਾਂ ਹੀ ਕਾਮਯਾਬ ਹੋਣਗੇ। ਜੇ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ? ਜੇ ਉਹ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ? ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਮੈਂ ਹਿੰਦੂ ਰਿਲੀਜਨ ਦੇ ਨਾਲ ਖੱਤਰੀ ਬੰਦਾ, ਹਿੰਦੂ ਬੰਦਾ, ਕੀ ਮੈਨੂੰ ਤਾਂ ਦਬਾਇਆ ਜਾ ਰਿਹਾ? ਇਹੋ ਜਿਹੀ ਕਾਰਵਾਈ ਤੁਸੀਂ ਕਿਸੇ ਹੋਰ ਰਿਲੀਜਨ ਦੇ ਹੁੰਦੀ ਵੇਖੀ ਹੈ? ਹਨੇਰੇ ਦੇ ਵਿੱਚ ਰਾਤ ਬਰਾਤੇ ਤੁਸੀਂ ਕਿਤੇ ਇਹੋ ਜਿਹੀ ਕਾਰਵਾਈ ਹੁੰਦੀ ਦੇਖੀ ਹੈ? ਦੱਸੋ ਮੈਨੂੰ ਇਹ ਗੱਲ।
ਤੁਹਾਡੇ ਨਾਲ ਹੋਰ ਵੀ ਥਾਵਾਂ ਨੇ ਕਈ ਥਾਵਾਂ ਨੇ ਕਿ ਉਹਨਾਂ
ਸਾਰਾ ਬਾਈ ਜੀ ਆ ਸਾਰਾ ਮੈਂ ਕਹਿੰਦਾ ਪੰਜਾਹ ਸੌ ਕਿਲੋਮੀਟਰ ਚੈੱਕ ਕਰ ਲਓ, ਸਾਰੀਆਂ ਥਾਵਾਂ ਬਣੀਆਂ। ਕੋਈ ਬੰਦਾ ਉਧਰ ਕਿਉਂ ਨਹੀਂ ਗਿਆ ਜੀ? ਜੇ ਅਸੀਂ ਆਵਾਜ਼ ਚੱਕਦੇ ਆਂ, ਇਹਦਾ ਮਤਲਬ ਜੇ ਆਵਾਜ਼ ਚੱਕਣਾ ਗੁਨਾਹ ਹੋ ਗਿਆ?
ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਅ, ਫਰੀਦਕੋਟ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਫਰੀਦਕੋਟ ਤੋਂ ਕੋਟਕਪੂਰੇ ਤੱਕ ਜੇ ਤੁਸੀਂ ਨਿਗਾਹ ਮਾਰੋਗੇ ਤਾਂ ਬਿਲਕੁਲ ਜਿਵੇਂ ਹੁਣ ਤੁ- ਤੁ- ਤੁਸੀਂ ਗੱਲ ਕਹੀ ਹੈ, ਉਹ ਸਾਰੇ ਨਜਾਇਜ਼ ਹੈ।
ਸਾਰੇ ਨਜਾਇਜ਼ ਕਬਜ਼ੇ ਐ। ਸਾਡੇ ਤੋਂ ਗਲਤੀ ਹੋ ਗਈ, ਅਸੀਂ ਸੀ ਐਲ ਯੂ ਲੈ ਲਿਆ, ਗਵਰਨਮੈਂਟ ਤੋਂ ਚੇਂਜ ਲੈਂਡ ਆਫ ਯੂਜ਼ ਲੈ ਲਿਆ। ਇਸ ਰੋਡ ਤੇ ਮੈਂ ਸਮਝਦਾ ਸਾਡੇ ਨਾਲ ਹੀ ਆ ਜਿਹੜੀ ਹੋਟਲ ਦੀ ਦਾਸਤਾਨ ਦੀ ਬਿਲਡਿੰਗ ਹੈ, ਇਹਨਾਂ ਕੋਲ ਤਾਂ ਸੀ ਐਲ ਯੂ ਵੀ ਹੈ ਨਹੀਂ। ਆ ਜਿਹੜੇ ਡੀਟੀਪੀ ਸਾਹਿਬ ਇੱਥੇ ਖੜੇ ਸੀ, ਇਸ ਗੱਲ ਦਾ ਜਵਾਬ ਦੇਣ ਭੱਜੇ ਕਿਉਂ? ਭੱਜੇ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਨੂੰ ਸਵਾਲਾਂ ਦੇ ਜਵਾਬ ਨਹੀਂ ਆਉਣੇ।
ਜੇ ਮੰਨ ਲਾ ਹੁਣ ਤੁਹਾਡੇ ਇਕੱਲੇ ਤੇ ਕਾ- ਕਾਰਵਾਈ ਕਰਤੀ ਹੈ, ਜੇ ਹੋਰ ਕਿਸੇ ਤੇ ਜਿਹੜੇ ਨਜਾਇਜ਼ ਬਣਾਏ ਹੋਏ ਹੈ, ਬਿਲਡਿੰਗਾਂ ਬਣਾਈਆਂ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਫਿਰ ਤੁਹਾਡਾ ਅਗਲਾ ਪ੍ਰੋਸੈਸ ਕੀ ਹੋਊਗਾ?
ਮੈਂ ਤੁਹਾਨੂੰ ਦੱਸਤਾ, ਮੈਂ ਪਬਲਿਕ ਇੰਟਰਸਟ ਦੇ ਵਿੱਚ ਲੋਕਾਂ ਲਈ ਬੋਲਦਾ ਰਵਾਂਗਾ। ਮੈਂ ਹਫਤਾ ਦਸ ਦਿਨ ਮੈਡੀਕਲ ਦੇ ਵਿੱਚ ਜਿਹੜਾ ਲੋਕਾਂ ਲਈ ਰੌਲਾ ਪਾਇਆ, ਉਸ ਗੱਲ ਦੀ ਹਫਤਾ ਦਸ ਦਿਨ ਵੇਟ ਕਰਾਂਗਾ ਵੀ ਉਸ 'ਚ ਸਰਕਾਰ ਕੀ ਕਦਮ ਲੈਂਦੀ ਹੈ, ਕੀ ਚੋਰਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਡੱਕਿਆ ਜਾਂਦਾ, ਚੋਰਾਂ ਦੇ ਨਾਲ ਜਿਹੜੇ ਪੋਲੀਟੀਸ਼ੀਅਨ ਲੱਗੇ ਐ ਉਹਨਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਡੱਕਿਆ ਜਾਂਦਾ।
ਇਸ ਦਾ
ਉਸ ਤੋਂ ਬਾਅਦ ਇਸ ਗੱਲ ਦਾ ਫੈਸਲਾ ਲਵਾਂਗਾ।
ਤੇ
ਕੀ ਉਸ ਦਾ ਤੁਹਾਨੂੰ ਅੰਜਾਮ ਭੁਗਤਣਾ ਪੈ ਰਿਹਾ ਹੈ?
ਕੋਈ ਗੱਲ ਨਹੀਂ, ਅੰਜਾਮ ਹੈ ਨਾ ਜਿਹੜੇ, ਅੰਜਾਮ ਹਰੇਕ ਨੂੰ ਭੁਗਤਣੇ ਪੈਣੇ, ਬਸ ਸਮੇਂ ਦੀ ਫਰਕ ਰੱਖੋ, ਸਮੇਂ
Thank you
ਸੱਜਣ ਜੀ, ਪਿਛਲੇ
ਦੀ।
very much. ਤਾਂ ਬਿਲਕੁਲ ਅ,
ਸਮੇਂ ਤੁਸੀਂ ਪਹਿਲਾਂ ਆਏ ਸੀ, ਪਹਿਲਾਂ ਹੀ ਇਹ ਗੱਲ ਕਹਿਤੀ ਸੀ ਤੁਸੀਂ ਵੀ ਮੇਰੇ ਨਾਲ ਇਹ ਧੱਕਾ ਹੋਊਗਾ, ਜੇ ਕਰਨਗੇ ਤਾਂ ਕਰ ਦੇਣ, ਮੈਂ ਪਰ ਆਪਦਾ ਜਿਹੜਾ ਕੰਮ ਆ ਉਹ ਇਸੇ ਤਰ੍ਹਾਂ ਰੱਖੂੰ ਜਾਰੀ।
ਜਦੋਂ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਪੈਸੇ ਵੀ ਆਫਰ ਹੋ ਗਏ, ਮੈਂ ਨਾ ਮੰਨਿਆ, ਮੈਨੂੰ ਸਮਝਾ ਵੀ ਲਿਆ, ਹੁਣ ਤਾਂ ਉਹਨਾਂ ਕੋਲੇ ਤਰੀਕਾ ਇਕੱਲਾ ਡਰਾਉਣ ਦਾ ਹੀ ਰਹਿ ਗਿਆ। ਤੁਸੀਂ ਮੈਨੂੰ ਸਾਰੇ ਫਰੀਦਕੋਟ ਵਾਸੀ ਇੱਕ ਗੱਲ ਦੱਸੋ, ਜੇ ਤੁਸੀਂ ਸਾਰੇ ਸਹਿਮਤ ਹੋ, ਮੇਰਾ ਤਾਂ ਨੁਕਸਾਨ ਹੋ ਗਿਆ, ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਮੈਡੀਕਲ ਵਾਲਾ ਜਿਹੜਾ ਜਾਂਚ ਹੋ ਰਹੀ ਹੈ ਉਹਦੀ ਐਪਲੀਕੇਸ਼ਨ ਵਾਪਸ ਲੈ ਲੂੰਗਾ, ਪਰ ਮੈਂ ਇਹਨਾਂ ਲੋਕਾਂ ਨੂੰ, ਚੋਰਾਂ ਨੂੰ ਸਬਕ ਸਿਖਾ ਕੇ ਰਹੂੰਗਾ।
ਕਿੰਨਾ ਨੁਕਸਾਨ ਹੋਇਆ, ਕਿੰਨੇ?
ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖੀਆਂ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਹੈ ਇਹ।
ਨੁਕਸਾਨ ਪੈਸਿਆਂ ਦੇ ਵਿੱਚ ਨਹੀਂ, ਨੁਕਸਾਨ ਦਿਲ ਦੀ ਗਹਿਰਾਈ ਦਾ ਹੋਇਆ। ਪੈਸਿਆਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਰੋਮਾਣਾ ਸਾਹਿਬ, ਪੈਸੇ ਜ਼ਿੰਦਗੀ ਦੀ ਹੱਥ ਦੀ ਮੈਲ ਹੈ, ਕਮਾਏ ਜਾਣਗੇ, ਪਰ ਜੋ ਨੁਕਸਾਨ ਇਹਨਾਂ ਨੇ ਜਿਵੇਂ ਉਹ ਕੀਤਾ, ਆਪਦੀ ਉਹ ਸਾਰੀ ਉਮਰ ਮੇਰੇ ਦਿਲ 'ਚ ਰੜਕਦਾ ਰਹੂਗਾ।